ਲਓ ਵੀ ਸੱਜਣੋ, ਚੰਗੀ ਜਾਣਕਾਰੀ ਚੈਨਲ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।
ਬਾਹਲਾ ਪਾਣੀ ਆ ਗਿਆ ਨਾ, ਵਿੱਚ ਹੀ ਰਹਿ ਰੂਗੇ ਨੇ ਪਾਣੀ ਟੱਪ ਕੇ।
ਆਹ ਵੇਖ ਲੈ, ਜੇ ਆਹ ਖਾਲੀਆਂ ਨਾ ਪੱਟੀਆਂ ਹੁੰਦੀਆਂ ਤੇ ਫੁੱਟ ਫੁੱਟ ਪਾਣੀ ਹੋਣਾ।
ਸੱਜਣੋ, ਅਸੀਂ ਖੜੇ ਆਂ ਪਿੰਡ ਭੁੱਲਰ ਦੇ ਵਿੱਚ ਤੇ ਮੀਂਹ ਅੱਜ ਬਹੁਤ ਜ਼ਿਆਦਾ ਪਿਆ ਸੀਗਾ, ਪਰ ਜਿਹੜੇ ਮੀਂਹ ਦੇ ਜਿਹੜੇ ਬੰਦੇ ਨੇ ਸਹੀ ਫਾਇਦਾ ਲਿਆ, ਉਹ ਆਹ ਬੰਦੇ ਆ, ਨੌਜਵਾਨ ਆ ਪਿੰਡ ਦੇ, ਤੇ ਬਹੁਤ ਵਧੀਆ ਇਹਨਾਂ ਦਾ ਕਦਮ ਆ ਜੋ ਮੀਂਹ ਦੇ ਪੈਣ ਤੋਂ ਬਾਅਦ ਬੂਟੇ ਲਾ ਰਹੇ ਆ। ਤੇ ਬਾਈਆਂ ਨਾਲ ਗੱਲਬਾਤ ਕਰਦੇ ਆ। ਪਿੰਡ ਦੀ ਨਾ ਕੋਈ ਸਾਂਝੀ ਜਗ੍ਹਾ ਸੀਗੀ, ਇੱਥੇ ਬਾਈਆਂ ਨੂੰ ਪੁੱਛਦੇ ਆ ਵੀ ਕਿੰਨੇ ਬੂਟੇ ਲਾਤੇ ਆ। ਤੇ ਬਾਈ ਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਕੀ ਹਾਲ ਚਾਲ ਆ? ਠੀਕ ਠਾਕ ਹੋ ਬਾਈ?
ਵਧੀਆ ਵਧੀਆ ਬਾਈ।
ਤੇ ਆਹ ਜਿਹੜੀ ਜਗ੍ਹਾ ਤੇ ਖੜੇ ਆ ਬਈ, ਇਹ ਪੰਚਾਇਤੀ ਜਗ੍ਹਾ ਸੀ ਜਾਂ ਕੋਈ ਸਾਂਝਾ ਥਾਂ?
ਪੰਚਾਇਤ ਦੀ ਜਗ੍ਹਾ ਜੀ, 2.25 ਕਿੱਲੇ।
ਠੀਕ ਹੈ ਜੀ।
ਤੇ ਇਹਦੇ 'ਚ ਜੀ ਅਸੀਂ ਆ ਬੂਟੇ ਲਾ ਰਹੇ ਆ, 1000 ਕੁ ਬੂਟੇ ਦਾ ਟੀਚਾ ਮੰਨਿਆ ਜੀ ਅਸੀਂ।
ਠੀਕ ਹੈ ਜੀ।
ਅਸੀਂ 15-15 ਫੁੱਟ ਤੇ ਬੂਟਾ ਲਾ ਰਹੇ ਹਾਂ, ਬੂਟੇ ਤੋਂ ਬੂਟਾ।
ਅੱਛਾ, ਤੇ ਕਿਹੜੇ
4-4 ਫੁੱਟ ਚੌੜੇ ਤੇ 3-3 ਫੁੱਟ ਉੱਚੇ ਬੈੱਡ ਬਣਾਏ, ਬੈੱਡਾਂ ਤੇ ਲਾ ਰਹੇ ਹਾਂ।
ਠੀਕ ਹੈ ਜੀ। ਕਿਹੜੇ ਕਿਹੜੇ ਬਈ ਬੂਟੇ ਲੈ ਕੇ ਆਏ ਤੁਸੀਂ ਫੁੱਲ?
ਬੂਟੇ ਹੀ ਸਾਡੇ ਕੋਲ 16 ਪ੍ਰਕਾਰ ਦੇ ਆ, ਫਲਾਂ ਵਾਲੇ ਵੀ ਆ ਤੇ ਵਿਰਾਸਤੀ ਬੂਟੇ ਵੀ ਲੈ ਕੇ ਆਏ ਜੀ, ਜਿਵੇਂ ਵਣ ਸੀ ਪੁਰਾਣੇ ਆਪਣੇ, ਪਿੱਪਲ, ਬੋਹੜ ਤੇ ਆਪਣੇ ਜੰਡ ਤੇ ਆਪਣੇ ਬਾਕੀ ਸੁਹੰਜਣੇ ਸੁਹੰਜਣੇ ਸ਼ੂਗਰ ਫ੍ਰੀ ਇਹੋ ਜਿਹੇ, ਤੇ ਬਾਕੀ ਫਲਾਂ ਵਾਲੇ ਅੰਬ, ਕੇਲਾ ਤੇ ਨਾਰ, ਜਾਮਣ, ਬਸ ਇਹ ਐਂ ਹੀ ਆ ਜੀ ਬੂਟੇ ਸਾਰੇ 16 ਕੁ ਪ੍ਰਕਾਰ ਦੇ ਸਾਡੇ ਕੋਲ।
ਤੁਸੀਂ ਮੰਨ ਕੇ ਚਲੋ ਹੋਰ ਵੀ ਪਿੰਡ ਦੇ ਜਿਵੇਂ ਕਈ ਵਧੀਆ ਕੰਮ ਕਰਦੇ ਹੋ, ਤੇ ਹੁਣ ਤੁਸੀਂ ਬੂਟੇ ਲੈ ਕੇ ਆਏ ਹੋ, ਬੂਟੇ ਬਈ ਸੌਖੀ ਮਿਲ ਗਏ ਜਾਂ ਜਿਵੇਂ ਸਰਕਾਰ ਦੇ ਰੂਲ ਆ ਵੀ ਬੂਟੇ ਮਿਲ ਜਾਂਦੇ ਆ ਤੇ ਜਾਂ?
ਬੂਟੇ ਤਾਂ ਪੂਰੀ ਤਸੱਲੀ ਕਰਾ ਕੇ ਮਿਲੇ ਆ ਬਾਈ, ਸਾਡੇ ਕੋਲ ਐਪਲੀਕੇਸ਼ਨਾਂ ਲਿਖੀਆਂ ਪਈਆਂ। ਪਹਿਲਾਂ ਅਸੀਂ ਨਰਸਰੀ ਗਏ, ਉਹਨਾਂ ਦੇ ਵੀ ਤੁਸੀਂ ਰੇਂਜ ਦਫ਼ਤਰ ਜਾਓ, ਉੱਥੇ ਗਏ, ਉਹਨਾਂ ਨੇ ਸਾਨੂੰ ਉਹਨਾਂ ਦੇ ਸਾਡੇ ਕੋਲ ਅਥਾਰਟੀ, ਤੁਸੀਂ ਵੀਡੀਓ ਦਫ਼ਤਰ ਜਾਓ, ਵੀਡੀਓ ਦਫ਼ਤਰ ਗਏ, ਉਹਨਾਂ ਦੇ ਉੱਥੇ ਪਹਿਲਾਂ ਹੀ ਲੱਗੇ ਹੋਏ ਆ ਬੂਟੇ। ਪਹਿਲਾਂ ਨਰੇਗਾ ਥਰੂ ਲੱਗੇ ਸੀ, ਨਰੇਗਾ ਨੇ ਐ ਥੱਲੇ ਲਾਏ ਸੀਗੇ, ਜਿਵੇਂ ਆਹ ਲੱਗੇ ਹੋਏ ਟੋਏ ਪੱਟ ਕੇ, ਤੇ ਉਹ ਪਾਣੀ ਆਏ ਤੋਂ ਮਰ ਗਏ ਸੀ ਜੀ। ਹੁਣ ਤਾਂ ਜੀ ਅਸੀਂ ਧੰਨਵਾਦ ਕਰਦੇ ਹਾਂ ਜਸਵੀਰ ਸਿੰਘ ਪੱਤਰਕਾਰ ਦਾ, ਸਾਡੇ ਪਿੰਡ ਵਾਲੇ ਦਾ।
ਠੀਕ ਆ।
ਜਿਹਨੇ ਸਾਨੂੰ ਆ 700-800 ਬੂਟਾ ਲੈ ਕੇ ਦਿੱਤਾ ਜੀ।
ਤੇ
ਨਹੀਂ, ਸਾਨੂੰ ਤਾਂ 30 ਤੋਂ 35 ਰੁਪਏ ਬੂਟੇ ਦੇ ਮੰਗਦੇ ਸੀਗੇ, 20 ਰੁਪਈਆਂ ਤੋਂ ਸਟਾਰਟਿੰਗ ਸੀ।
ਜਿਹੜੇ ਚੰਗੇ ਕੰਮ ਕਰਨਾ ਹੋਵੇ, ਉਹਦੇ ਵਿੱਚ ਵੀ ਸਾਥ ਬਹੁਤ ਘੱਟ ਮਿਲਦਾ। ਤੇ
ਜੀ, ਸਰਕਾਰ ਨੇ ਜੇ ਆਮਦਨੀ ਲੈਣੀ ਹੋਵੇ, ਆਮਦਨ ਤਾਂ ਇਹਨਾਂ ਨੂੰ ਦਾਰੂ ਤੋਂ ਬਹੁਤ ਹੋਈ ਜਾਂਦੀ ਹੈ। ਹੁਣ ਇਹ ਕਹੀ ਤਾਂ ਜਾਂਦੇ ਆ ਵਾਤਾਵਰਨ ਰਿਹਾ, ਬੂਟਾ ਤਾਂ ਕੋਈ ਫ੍ਰੀ ਦੇ ਵਿੱਚ ਵੀ ਲਾ ਕੇ ਖੁਸ਼ ਨਹੀਂ ਅੱਜ ਦੇ ਟਾਈਮ ਦੇ ਵਿੱਚ।
ਸਹੀ ਹੈ ਬਈ।
ਤੇ ਸਾਡੇ ਕੋਲ ਹੁਣ ਜਗ੍ਹਾ ਵੀ ਸੀ, ਅਸੀਂ ਖਰਚਾ ਵੀ ਕੀਤਾ, ਜੇਸੀਬੀ ਨੂੰ 40-45 ਹਜ਼ਾਰ ਰੁਪਇਆ ਦਿੱਤਾ ਜੀ ਤੇਰਾ ਬੈੱਡ ਬਣਾਉਣ ਦਾ ਜੀ।
ਠੀਕ ਆ।
ਤੇ ਪਰ ਸਾਡੇ ਕੋਲ ਬੂਟੇ ਨਹੀਂ ਸੀ। ਜੇ ਪੱਤਰਕਾਰ ਸਾਹਿਬ ਨਾ ਬੂਟੇ ਦਵਾਉਂਦੇ ਤਾਂ ਸਾਡੀ ਇਹ ਜਗ੍ਹਾ ਖਾਲੀ ਰਹਿਣੀ, ਸਾਡੇ ਕੋਲ ਬਜਟ ਹੀ ਨਹੀਂ ਸੀ ਬੂਟੇ ਲੈਣ ਦਾ ਜੀ।
ਸਹੀ ਹੈ ਬਈ। ਬਾਕੀ ਜਿੰਨੇ ਵੀ ਆ ਨੌਜਵਾਨ ਸਾਰੇ ਵੀਰ ਆ, ਕਿਉਂਕਿ ਸਮੇਂ ਤੋਂ ਹੋਰ ਵੀ ਬੰਦੇ ਹੈਗੇ ਆ, ਜਿਵੇਂ ਮੰਨ ਕੇ ਚੱਲ ਅਗਲੇ ਫ੍ਰੀ ਬੈਠੇ ਆ, ਪਰ ਜਿਹੜਾ ਆਹ ਕਦਮ ਆ ਵਾਤਾਵਰਨ ਜੋ ਬਚਾ ਰਹੇ ਆ, ਬਹੁਤ ਵੱਡਾ ਹੈਗਾ ਉਪਰਾਲਾ ਹੈਗਾ ਬਾਈ ਜੀ। ਤੁਹਾਨੂੰ ਸਾਰਿਆਂ ਨੂੰ ਇਹ ਬਹੁਤ ਬਹੁਤ ਧੰਨਵਾਦ। ਤੇ ਜਿੰਨੇ ਵੀ ਆਪਣੇ ਸ੍ਰੀ ਮੁਕਤਸਰ ਸਾਹਿਬ ਦੇ ਮੁਲਾਜ਼ਮ ਆ, ਉਹਨਾਂ ਨੂੰ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਜ਼ਰੂਰ ਸਨਮਾਨਿਤ ਕੀਤਾ ਜਾਵੇ, ਜੋ ਆਪਣਾ ਕੋਈ ਵੀ ਤਿਉਹਾਰ ਹੁੰਦਾ, ਕਿਉਂਕਿ ਜਿਹੜਾ ਇਹ ਕੰਮ ਕਰ ਰਹੇ ਆ ਮੇਰੇ ਹਿਸਾਬ ਨਾਲ ਬਹੁਤ ਵਧੀਆ ਕੰਮ ਆ। ਸ੍ਰੀ ਮੁਕਤਸਰ ਸਾਹਿਬ ਦੇ ਮੇਰੇ ਹਿਸਾਬ ਨਾਲ ਪਹਿਲ ਕੀਤੀ ਇਹਨਾਂ ਨੌਜਵਾਨਾਂ ਨੇ, ਤੇ ਹੋਰ ਵੀ ਜਿੰਨੇ ਵੀ ਨੇੜੇ ਦੇ ਲੋਕ ਆ, ਬਾਈਆਂ ਨੂੰ ਹੱਲਾਸ਼ੇਰੀ ਕਮੈਂਟ ਕਰੋ, ਇਹਨਾਂ ਤੇ ਹੱਲਾਸ਼ੇਰੀ ਵਧਾਓ। ਤੇ ਬਈ ਹੋਰ ਵੀ ਕੋਈ ਬੂਟੇ ਲਾਉਣ ਨਾਲ ਕੋਈ ਕਦਮ ਹੋਰ ਵੀ?
ਸਭ ਤੋਂ ਪਹਿਲਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇੱਕ ਤਾਂ ਆਪਣੇ ਪਿੰਡ ਲਾਇਬ੍ਰੇਰੀ ਚੱਲ ਰਹੀ ਆ, ਮੈਂ ਤੇ ਮੇਰਾ ਦੋਸਤ ਦੋ ਜਣੇ ਲਾਇਬ੍ਰੇਰੀ ਦੀ ਕੇਅਰ ਕਰ ਰਹੇ ਆ। ਪਰ ਬਈ ਜਿੱਥੋਂ ਤੱਕ ਵੇਖਿਆ ਜਾਵੇ, ਪੰਜਾਬ 'ਚ ਛੇਵਾਂ ਦਰਿਆ ਬਹੁਤ ਵੱਡੀ ਚੀਜ਼ ਆਈ ਆ, ਜਿਹਦੇ ਨਾਲ ਪੰਜਾਬ ਦਾ ਘਾਣ ਹੋਈ ਜਾਂਦਾ। ਲੋਕਾਂ ਨੂੰ ਆਪਾਂ ਪੜ੍ਹਾਈ ਵਾਲੇ ਪਾਸੇ ਤੋਰੀਏ, ਲੋਕਾਂ ਨੂੰ ਪੰਜਾਬ ਬਾਰੇ ਜਾਗਰੂਕ ਕਰੀਏ, ਆਉਣ ਵਾਲੇ ਕੱਲ੍ਹ 'ਚ ਆਪਾਂ ਪੰਜਾਬ ਨੂੰ ਬਚਾ ਸਕੀਏ। ਤੇ ਆ ਬੂਟਿਆਂ ਦਾ ਤੁਹਾਨੂੰ ਬਾਈ ਗੁਰਪ੍ਰੀਤ ਨੇ ਦੱਸ ਹੀ ਦਿੱਤਾ। ਧੰਨਵਾਦ।
ਹੋਰ ਕਈ ਸੱਜਣ ਮਿੱਤਰ ਨੇ ਬਾਈ ਰੱਖਣਾ ਵਿਚਾਰ?
ਪਿੰਡ ਦਾ ਬਾਈ ਸਹਿਯੋਗ ਹੈਗਾ ਇੰਨਾ ਕੁ ਵੀ ਚਲੋ ਸਾਨੂੰ ਜਗ੍ਹਾ ਦਿੱਤੀ ਹੈ ਇੱਕ ਰਿਕੁਐਸਟ ਦੇ ਉੱਪਰ, ਤੇ ਸਰਕਾਰੀ ਸੀਗਾ ਥਾਂ ਇਹ ਵੀ ਸਰਪੰਚ ਸਾਹਿਬ ਨੇ ਚਲੋ ਸਾਨੂੰ ਜਗ੍ਹਾ ਦੇ ਦਿੱਤੀ ਵੀ ਤੁਸੀਂ ਆਪਦਾ ਬੂਟੇ ਲਾ ਲਓ, ਤੇ ਜੇਸੀਬੀ ਲਾ ਕੇ ਪੈਸੇ ਕੋਲੋਂ ਸਾਰੇ ਸੱਜਣਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਪਾਇਆ ਉਹਨਾਂ ਦਾ ਵੀ ਧੰਨਵਾਦ ਵੀ ਪੈਸੇ ਪਾ ਕੇ ਜੇਸੀਬੀ ਲਾਈ ਆ, ਜੇਸੀਬੀ ਨਾਲ ਬੈੱਡ ਬਣਾਇਆ। ਬੈੱਡ ਤਾਂ ਬਣਾਏ ਵੀ ਕਿਉਂਕਿ ਥਾਂ ਨੀਵਾਂ, ਪਾਣੀ ਜਿਹੜਾ ਮੀਂਹ ਦਾ ਉਹ ਰੁਕ ਜਾਂਦਾ, ਵੀ ਉੱਚੇ ਰਹਿਣਗੇ ਤਾਂ ਪਾਣੀ ਤੋਂ ਤਾਂ ਘੱਟੋ ਘੱਟ ਬਚਤ ਹੋ ਜੂਗੀ। ਤੇ ਇਹੀ ਕੰਮ ਆ ਵੀ ਚਲੋ ਸਾਰੇ ਸੱਜਣਾਂ ਦਾ ਜਿਨ੍ਹਾਂ ਦਾ ਸਹਿਯੋਗ ਆ ਉਹਨਾਂ ਦਾ ਧੰਨਵਾਦ ਆ ਬਹੁਤ ਬਹੁਤ, ਤੇ ਜਿਨ੍ਹਾਂ ਨੇ ਵੀ ਪੈਸੇ ਨਾਲ ਮਦਦ ਕੀਤੀ ਆ ਜਾਂ ਹੱਥੀਂ ਸੇਵਾ ਕੀਤੀ ਆ, ਸਾਰਿਆਂ ਦਾ ਧੰਨਵਾਦ ਆ।
ਤੇ ਆ ਵੀਰ ਹੋਰ ਵੀ ਇੱਕ ਵਿਚਾਰ ਰੱਖਣਾ ਚਾਹੁੰਦਾ।
ਰਣਜੀਤ।
ਇਹਦੀ ਖਾਦ ਲਿਆਂਦੀ ਇੱਥੋਂ, ਬੋਲਦੇ ਯਾਰ ਕੁਛ।
ਬਾਈ ਕੋਲ ਗੰਡੋਇਆ ਦੀ ਖਾਦ ਵੀ ਹੁੰਦੀ ਆ, ਤੇ ਬਾਈ ਨੇ ਖਾਦ ਫ੍ਰੀ ਖਾਦ ਦਿੱਤੀ ਆ, ਕਿਉਂਕਿ ਜਿਹੜੇ ਗੰਡੋਇਆਂ ਦੀ ਖਾਦ ਆ ਉਹਦੇ ਨਾਲ ਕੋਈ ਬੂਟਾ ਸੁੱਕਦਾ ਨਹੀਂ ਆ, ਨਾਲ ਦੀ ਨਾਲ ਚੱਲ ਪੈਂਦਾ। ਮੀਂਹ ਦੀ ਮੌਸਮ ਆ, ਬੂਟਾ ਵੈਸੇ ਨਹੀਂ ਸੁੱਕਦਾ, ਪਰ ਖਾਦ ਦਾ ਪੂਰਾ ਜਿਵੇਂ ਇੱਕ ਪੂਰਾ ਸ਼ਕਤੀ ਮਿਲ ਜਾਂਦੀ ਹੈ ਬੂਟੇ ਨੂੰ।
ਬਾਕੀ ਬਾਈ ਜੀ ਹੁਣ ਇਹ ਬਾਈ ਨੂੰ ਖਾਦ ਬਾਈ ਤਿਆਰ ਕਰਦਾ, ਇਹਨੂੰ ਨੌਲੇਜ ਵੀ ਬਹੁਤ ਆ ਖੇਤੀਬਾੜੀ ਨਾਲ ਰਿਲੇਟਡ ਆ, ਬੂਟਿਆਂ ਬਾਰੇ, ਤਾਂ ਹੀ ਬਾਈ ਸਾਡੇ ਨਾਲ ਲੱਗਿਆ ਹੋਇਆ ਸਵੇਰ ਦਾ। ਇਹ ਸਾਨੂੰ ਦੱਸ ਦੱਸ ਕੇ ਉਵੇਂ ਹੀ ਕਰਾ ਰਿਹਾ ਜਿਵੇਂ ਜਿਵੇਂ ਬੂਟੇ ਚੱਲਣ ਦੀ ਸਮਰੱਥਾ ਵੱਧ ਗਈ।
ਸਹੀ ਆ ਬਈ। ਵੀ ਜਿੰਨੇ ਕਿੰਨੇ ਫੁੱਟ ਤੇ ਲਾਉਣੇ ਆ ਵੀ ਉਦਾਂ ਵੀ ਬਾਈ ਦੱਸਦਾ ਵੀ ਕਈ ਵਾਰੀ ਬੂਟੇ ਆਪਾਂ ਵੈਸੇ ਲਾ ਦਿੰਦੇ, ਡੂੰਘੇ ਲਾ ਦਿੰਦੇ।
ਹਾਂ ਵੀ ਨਹੀਂ, ਸਾਡਾ ਤਾਂ ਆਏ ਸੀ ਬਾਈ ਵੀ ਜਿੱਥੇ ਟੋਆ ਪੱਟਿਆ ਬੂਟਾ ਲਾ ਦਈਏ, ਬਾਈ ਕਹਿੰਦਾ ਵੀ ਨਹੀਂ, ਮਿਣ ਗਿਣ ਕੇ ਬੂਟੇ ਲਾਵਾਂਗੇ, ਤੇ ਅਸੀਂ ਪੂਰੀ ਮਿਹਨਤੀ ਦੇ ਨਾਲ ਬੂਟੇ ਲਾਈ ਜਾਂਦੇ ਹਾਂ ਜੀ।
ਠੀਕ ਆ।
ਬਾਈ ਦੇ 15 ਤੋਂ 17 ਕੋਰਸ ਕੀਤੇ ਆ ਬਾਈ ਖੇਤੀਬਾੜੀ ਦੇ।
ਓਕੇ।
ਹੈ ਛੋਟੇ ਛੋਟੇ, ਪਰ ਉਹਨਾਂ 'ਚ ਨੌਲੇਜ ਇੰਨੀ ਆ ਨਾ, ਛੱਡ ਹੀ ਸਕਦੇ ਹੋ।
ਸਹੀ ਆ ਬਾਈ।
ਤਗੜੇ ਤੋਂ ਤਗੜਾ ਬੰਦਾ ਇਹ ਬੰਦੇ ਨਾਲ ਗੱਲ ਨਹੀਂ ਕਰ ਸਕਦਾ।
ਬਸ ਬਾਈ ਥੋੜੀ ਸੰਗ ਲਈ ਬੈਠੀ ਇਹਨੂੰ, ਸੰਗਦਾ ਬਹੁਤ ਆ ਬਾਈ।
ਸਹੀ ਆ। ਹਾਂ, ਨਹੀਂ ਸੰਗ ਤਾਂ ਨਹੀਂ ਚਾਹੀਦੀ, ਪਰ ਜਿਵੇਂ ਕੋਰਸ ਬਾਈ ਨੇ ਦੱਸਿਆ, ਕਿਉਂਕਿ ਉਹ ਵੈਲਿਊ ਅੱਜ ਦੇਖੋ ਪਿੰਡ ਦੇ ਕੰਮ ਆ ਰਹੀ ਹੈ।
ਹਾਂ ਹਾਂਜੀ।
ਠੀਕ ਆ, ਕੋਈ ਵੀ ਆਪਾਂ ਚੀਜ਼ ਕਰਾਂਗੇ ਉਹਦਾ ਨੁਕਸਾਨ ਨਹੀਂਗਾ, ਫਾਇਦਾ ਹੁੰਦਾ। ਦੇਖੋ ਹੁਣ ਸਾਂਝ ਚੱਲਣਗੇ, ਆਪਣਾ ਪਿੰਡ ਹੀ ਇੱਥੇ ਬੈਠੂਗਾ।
ਅੱਛਾ, ਉਹ ਜੱਗੀ ਕੇ ਗਿਆ।
ਹੁਣ ਬਾਈ ਵੀ ਜਿਵੇਂ ਹੁਣ ਅਸੀਂ ਲੱਗੇ, ਸਾਡੇ ਮਗਰ ਨਿੱਕੇ ਨਿੱਕੇ 5-6 ਜਵਾਕ ਆ, ਬੱਚੇ ਲੱਗ ਗਏ ਹਨਾ, ਹੁਣ ਇਹਨਾਂ ਦੀ ਰੁਚੀ ਵੀ ਇਦਾਂ ਹੀ ਵਧਣੀ ਆ ਸਾਡੇ ਦੇਖ ਦੇਖ ਕੇ ਹੀ।
ਤੇ ਬਈ ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਸਹੀ ਹੈ, ਸਹੀ ਹੈ ਬਾਈ।
ਤੇ ਜੇ ਅਸੀਂ ਆਪ ਹੀ ਬਈ ਹੁਣ ਛੇਵੇਂ ਦਰਿਆ 'ਚ ਵੜ ਗਏ ਤਾਂ ਇਹਨਾਂ ਨੇ ਸਾਡੇ ਮਗਰ ਨਾਲ ਦੀ ਨਾਲ ਹੀ ਛਾਲ ਇਹਨਾਂ ਨੇ ਮਾਰਨੀ ਹੈ।
ਸਹੀ ਹੈ ਜੀ।
ਪਰ ਸਾਡੇ ਪਿੰਡ ਦੇ ਵਿੱਚ ਛੇਵਾਂ ਦਰਿਆ ਪੂਰਾ ਫੁੱਲ ਵਗ ਰਿਹਾ,
ਤੇ ਬਈ ਵਧੀਆ ਪਿੰਡ ਦੇ ਵਿੱਚੋਂ ਬਈ ਬਿਨਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਮੁੰਡੇ ਕੰਮ ਕਰ ਰਹੇ ਆ ਵੀ ਕਿ ਇਹਨਾਂ ਦਾ ਕਿਸੇ ਪਾਰਟੀ ਬਾਈ ਨਾਲ ਕੋਈ ਸੰਬੰਧ ਨਹੀਂਗਾ।
ਬਈ ਸਾਨੂੰ ਸਾਰੀਆਂ ਪਾਰਟੀਆਂ ਵੱਲੋਂ ਹੀ ਫੁੱਲ ਸਹਿਯੋਗ ਆ।
ਸਹੀ ਹੈ ਬਈ।
ਸਾਡੇ ਪਿੰਡ ਵਿੱਚ ਵੀ ਐਡਾ ਕੋਈ ਹੈ ਨਹੀਂ ਪਾਰਟੀ ਬਾਜੀ ਵਾਲਾ, ਸਾਨੂੰ ਸਾਰੇ ਹੀ ਸਾਥ ਦਿੰਦੇ ਆ, ਅਕਾਲੀ ਵੀ, ਕਾਂਗਰਸ ਵਾਲੇ ਵੀ, ਝਾੜੂ ਵਾਲੇ ਵੀ ਬਈ, ਸਾਰੇ ਹੀ ਸਾਡਾ ਸਾਥ ਫੁੱਲ ਦਿੰਦੇ ਆ।
ਤੇ ਬਈ ਕੋਈ ਵੀ ਕੰਮ ਕਰਦਾ ਉਹਨੂੰ ਹੱਲਾਸ਼ੇਰੀ ਜ਼ਰੂਰ ਦਿਆ ਕਰੋ। ਤੇ ਬਈ ਆਪਣੇ ਮੁੰਡੇ ਮੁਕਤਸਰ ਜ਼ਿਲ੍ਹੇ ਦੇ ਤੇ ਇਹਨਾਂ ਦੀ ਪੂਰੀ ਸਪੋਰਟ ਕਰੋ ਤੇ ਸਾਰੇ ਬਾਈਆਂ ਦਾ ਧੰਨਵਾਦ ਬਾਈ।